ਇਹਦੀ ਤਫਤੀਸ਼ ਕੀਤੀ ਜਾਵੇ, ਮਾਸਟਰਮਾਈਂਡ ਕੌਣ ਹੈ। ਟਾਰਗੇਟ ਕਿਲਰ ਦਾ ਕੀ ਹੈ, ਉਹਨੇ ਦਸ ਵੀਹ ਜਾਂ ਪੰਜਾਹ ਹਜ਼ਾਰ ਲੈ ਲੂਗਾ, ਠੀਕ ਹੈ।
ਹੂੰ
ਟਾਰਗੇਟ ਕਿਲਰ ਵੀ ਖਤਮ ਹੋਣੇ ਚਾਹੀਦੇ ਆ। ਇਸ ਟਾਈਪ ਦੇ ਜਿਹੜੇ ਬੰਦੇ ਆ, ਇਹਨਾਂ ਦਾ ਇੱਕ ਗੰਦ ਬੰਦੇ ਸਾਫ਼ ਹੋ ਜਾਣੇ ਚਾਹੀਦੇ ਆ, ਤਾਂ ਜੋ ਜੇ Bhagwant Mann ਸਾਹਿਬ ਦਸ ਵੀਹ ਪੰਦਰਾਂ ਐਨਕਾਊਂਟਰ ਕਰ ਵੀ ਦੇਣ ਤਾਂ ਆਪਣੇ ਕਿੰਨੇ ਕਰੋੜ ਦੀ ਆਬਾਦੀ ਸੇਫ ਹੋ ਜਾਏਗੀ।
ਹੂੰ ਹੂੰ
ਮਾਡਰਨ ਜ਼ਮਾਨਾ ਹੈ, ਜੇ ਤੁਹਾਡੀ ਕੁੜੀ ਦੀ ਮੇਰੇ ਨਾਲ ਨਹੀਂ ਬਣਦੀ, ਨਾ ਤੁਹਾਡੀ ਕੁੜੀ ਨੂੰ ਮੁੰਡਿਆਂ ਦੀ ਕਮੀ, ਨਾ ਮੈਨੂੰ ਕੁੜੀਆਂ ਦੀ ਕਮੀ, ਆਪਾਂ ਸੈਪਰੇਟ ਹੋ ਜਾਂਦੇ ਹਾਂ, ਡਿਵੋਰਸ ਲੈ ਲੈਂਦੇ ਹਾਂ। ਤੁਸੀਂ ਆਪਦੀ ਕੁੜੀ ਦੀ ਰੀਮੈਰਿਜ ਕਰ ਲਓ, ਮੈਂ ਆਪਣਾ ਦੇਖ ਲਾਂਗਾ। ਹੁਣ ਇਹਦੇ ਵਿੱਚ ਮਰਨ ਮਰਾਉਣ ਵਾਲੀ ਤਾਂ ਗੱਲ ਕੋਈ ਆਣੀ ਨਹੀਂ ਨਾ ਚਾਹੀਦੀ।
ਜੀ, ਸਿੱਧਾ ਤੁਸੀਂ ਕਹਿ ਰਹੇ ਹੋ ਕਿ ਤੁਹਾਡੀ ਜਿਹੜੀ ਵਾਈਫ ਆ, ਉਹਨਾਂ ਦੇ ਅੱਗੋਂ ਜਿਹੜੇ ਸਹੁਰੇ ਜਿਹੜੇ ਹੈ।
ਸਹੁਰੇ ਸਹੁਰੇ ਮੇਰੀ ਵਾਈਫ ਇੰਨੇ ਜੋਗੀ ਨਹੀਂ ਹੈਗੀ, ਉਹ ਤਾਂ ਮੈਨੂੰ ਕੱਲ੍ਹ ਤੱਕ ਮੈਸੇਜ ਕਰ ਰਹੀ ਹੈ, ਉਹ ਤਾਂ ਘਰ ਵਸਾਉਣਾ ਚਾਹੁੰਦੀ ਹੈ।
ਹੂੰ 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 ਹੂੰ
ਜਿਹੜੇ ਮੇਰੇ ਸਹੁਰੇ ਆ ਨਾ, ਉਹਨਾਂ ਦੇ ਮੇਰੇ ਸਹੁਰੇ ਦੇ ਸਿਰ ਦੇ ਉੱਤੇ ਪੈਸੇ ਦਾ ਭੂਤ ਚੜਿਆ ਹੋਇਆ, ਠੀਕ ਹੈ।
ਹੂੰ
ਥੋੜ੍ਹੇ ਜਿਹੇ ਰਿਚ ਬੰਦੇ ਹੋਣੇ ਆ, ਪਰ ਅਸੀਂ I don't care, ਮੈਨੂੰ ਉਹਨਾਂ ਦੇ ਪੈਸੇ ਨਾਲ ਕੋਈ ਮਤਲਬ ਨਹੀਂ, ਮੈਂ ਆਪਣੇ ਘਰੇ ਰਾਜਾ।
ਹੂੰ
ਇਹਦਾ ਨਾਂ ਹੈ ਲਖਬੀਰ ਸਿੰਘ ਉਰਫ ਲੱਖੂ ਬਾਬਾ। ਇਹ is a already target killer.
ਹੂੰ
ਉਹ ਪੈਸੇ ਲੈ ਕੇ ਬੰਦੇ ਮਾਰਦਾ, ਇੱਕ ਦੋ ਮਰਡਰ ਉਹਨੇ ਪਹਿਲੇ ਕੀਤੇ ਹੋਏ ਆ ਔਰ ਪੁਲਿਸ ਤੇ ਵੀ ਫਾਇਰਿੰਗ ਕੀਤੀ ਹੋਈ ਆ।
ਹੂੰ ਹੂੰ
ਹੋਰ ਵੀ ਤਿੰਨ ਸੌ ਸੱਤ ਦੇ ਇਹਦੇ ਕੋਲ ਕਈ ਮੁਕੱਦਮੇ ਆ। ਰਿਸ਼ਭ ਬੈਣੀਪਾਲ ਨਾਨੂ ਤੇ ਲੱਖੂ ਬਾਬਾ ਦੋ ਹਜ਼ਾਰ ਉੱਨੀ ਵਿੱਚ ਇਕੱਠੇ ਜੇਲ੍ਹ ਕੱਟੀ ਇਹਨਾਂ ਨੇ ਲੁਧਿਆਣੇ ਦੇ ਵਿੱਚ।
ਹੂੰ ਜੀ
ਰਿਸ਼ਭ ਬੈਣੀਪਾਲ ਮੇਰੀ ਸੈਲਫ ਡਿਫੈਂਸ ਦੀ ਫਾਇਰਿੰਗ ਕਰਕੇ ਮੰਜੇ ਦੇ ਉੱਤੇ ਪਿਆ ਹੋਇਆ ਅੱਠ ਨੌ ਮਹੀਨਿਆਂ ਤੋਂ।
ਹੂੰ
ਹੁਣ ਇਹਨਾਂ ਸਾਰਿਆਂ ਨੇ ਰਲ ਕੇ ਉਹਦਾ ਅੱਗੋਂ ਬੰਦਾ ਹਾਇਰ ਕੀਤਾ ਇਹਨਾਂ ਨੇ। ਕਹਿੰਦੇ ਸਿਆਣੇ ਕਹਿੰਦੇ ਕਹਿੰਦੇ ਕਿਸੇ ਨਾ ਮਰਦ ਦੀ ਬਰਾਤ ਤੇ ਜਾਣ ਨਾਲੋਂ ਚੰਗਾ ਕਿਸੇ ਮਰਦ ਦੇ ਜਨਾਜ਼ੇ ਤੇ ਜਾਓ। ਇਸ ਕਰਕੇ ਜੇ ਮਰਨਾ ਤਾਂ ਵੀ ਅਣਖ ਨਾਲ, ਜੇ ਜੀਣਾ ਤਾਂ ਵੀ ਅਣਖ ਨਾਲ, ਕੋਈ ਕਿਸੇ ਦਾ ਡਰ ਖੌਫ ਨਹੀਂ ਹੈ।
Riyasat News ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ ਪਹਿਲਾਂ ਅ, ਗੱਲ ਕਰਦੇ ਹਾਂ, Prinkle ਲੁਧਿਆਣਾ ਸਾਡੇ ਨਾਲ ਮੌਜੂਦ ਨੇ, ਤੁਸੀਂ ਸਭ ਇਹਨਾਂ ਨੂੰ ਜਾਣਦੇ ਹੋ। ਤੇ ਇਹਨਾਂ ਦੀ ਗੱਲ ਕਰੀਏ, ਇਹਨਾਂ ਦੇ ਸ- ਅ, ਜੋ ਸੀਐਮਸੀ ਚੌਂਕ ਦੇ ਵਿੱਚ ਅ, ਜੋ ਸ਼ੋਰੂਮ ਹੈ ਇਹਨਾਂ ਦਾ ਪ੍ਰਿੰਕਲ ਸ਼ੂ ਹਟ, ਪਹਿਲਾਂ ਉੱਥੇ ਤੁਸੀਂ ਦੇਖਿਆ ਕਿ ਹਮਲਾ ਹੁੰਦਾ ਇਹਨਾਂ ਤੇ, ਤੇ ਉਸ ਤੋਂ ਬਾਅਦ ਰੇਕੀ ਕੀਤੀ ਜਾਂਦੀ, ਤੇ ਹੁਣ ਫਿਰ ਤੀਜਾ ਮਾਮਲਾ ਜਿਹੜਾ ਸਾਹਮਣੇ ਆਇਆ ਹੈ। ਤਾਂ ਹੁਣ ਫਿਰ ਜਿਹੜਾ ਇਹ ਜਦੋਂ ਇਹ ਦੁਕਾਨ ਤੇ ਨਹੀਂ ਸੀਗੇ, ਨਵੇਂ ਸਟੋਰ ਤੇ ਕਿਸੇ ਵੱਲੋਂ ਜਿਹੜਾ ਕੀ ਹੈ ਵੈਪਨ ਲਾ ਕੇ ਇਹਨਾਂ ਦੇ ਬਾਰੇ ਪੁੱਛਿਆ ਗਿਆ ਦੁਕਾਨ ਤੇ ਆ ਕੇ। ਕੀ ਮਾਮਲਾ, ਪੂਰਾ ਗੱਲਬਾਤ ਕਰ ਲੈਂਦੇ ਆ। ਪ੍ਰਿੰਕਲ, ਕੀ ਨਵਾਂ ਮਾਮਲਾ, ਤੁਸੀਂ ਇਹ ਦੱਸੋਗੇ ਕਿ ਕੀ ਹੋਇਆ ਸੀਗਾ ਹੁਣ ਇਸ ਵਾਰ ਜਿਹੜਾ ਮਾਮਲਾ ਹੋਇਆ ਹੈ?
ਦਸ ਅਗਸਤ ਨੂੰ ਜੀ ਤਕਰੀਬਨ ਮੈਂ ਪੌਣੇ ਕੁ ਦਸ ਕੇ ਸਾਢੇ ਨੌ ਵਜੇ ਮੇਰਾ ਕੋਈ ਦੋਸਤ ਹੈ, ਭਰਾ ਹੀ ਆਪਣਾ ਸ਼ਿੰਦਾ, ਉਹ ਕਹਿੰਦਾ ਵੀ ਡੋਸਾ ਖਾਣ ਜਾਣਾ।
ਹੂੰ ਜੀ।
ਅਸੀਂ ਸਟੋਰ ਤੋਂ ਨਿਕਲ ਜਾਂਦੇ ਹਾਂ, ਅਸੀਂ ਮਾਰਕੀਟ ਚਲੇ ਜਾਂਦੇ ਹਾਂ ਸਮੇਤ ਆਪਣੇ ਤਿੰਨੋਂ ਗਨਮੈਨ।
ਹੂੰ
ਮੈਂ ਨਹੀਂ ਕਹਿੰਦਾ ਕਿ ਮੈਂ ਪੂਰਾ ਆਪਣਾ ਧਿਆਨ ਰੱਖਦਾ, ਹਰ ਵੇਲੇ ਲੋਡ ਰਹਿੰਦਾ, ਆਪਣੇ ਵੈਪਨ ਵੀ ਆਪਣੇ ਕੋਲ ਰੱਖਦਾ।
ਹੂੰ
ਅਤੇ ਦਸ ਵੱਜ ਕੇ ਸੋਲਾਂ ਮਿੰਟ 'ਤੇ ਕੋਈ ਬੰਦਾ ਆਉਂਦਾ ਮੋਟਰਸਾਈਕਲ ਦੇ ਉੱਤੇ, ਦੋ ਬੰਦੇ ਆ, ਗੱਡੀ ਪਰੇ ਪਾਸੇ ਖੜ੍ਹੇ ਕਰਦੇ ਆ, ਮੋਟਰਸਾਈਕਲ ਦੁਕਾਨ ਤੋਂ ਰੋਡ ਤੋਂ ਪਰੇ ਲਾਉਂਦੇ ਆ।
ਹੂੰ ਹੂੰ
ਇੱਕ ਬੰਦਾ ਉੱਥੇ ਖੜ੍ਹ ਜਾਂਦਾ, ਦੂਜਾ ਬੰਦਾ ਫੋਨ ਹੋਲਡ ਰੱਖਦਾ।
ਉਹ ਵੈਪਨ ਪਾਇਆ ਹੁੰਦਾ ਉਹਨੇ, ਸਿੱਧਾ ਦੁਕਾਨ ਦੇ ਅੰਦਰ ਐਂਟਰ ਕਰ ਜਾਂਦਾ।
ਹੂੰ ਜੀ।
ਕਰਦਿਆਂ ਉਹ ਦੇਖਦਾ ਇੱਧਰ ਉੱਧਰ, ਬਾਹਰ ਮੇਰੀ ਗੱਡੀ ਖੜੀ ਸੀ, ਉਹਨੂੰ ਲੱਗਿਆ ਗੱਡੀ ਬਾਹਰ ਖੜੀ ਹੈ, Prinkle ਅੰਦਰ ਬੈਠਾ।
ਤੇ ਤੁਸੀਂ ਅੰਦਰ ਹੀ ਹੋ ਜੀ।
ਹਾਂ, ਪਰ ਕੁਰਸੀ ਦੇ ਉੱਤੇ ਮੇਰਾ ਮੈਨੇਜਰ ਬੈਠਾ ਸੀ ਸੰਦੀਪ।
ਹੂੰ
ਉਹਨੂੰ ਜਦੋਂ ਕਹਿੰਦਾ Prinkle ਕਿੱਥੇ ਆ, ਉਹ ਵੀ ਅੱਗੋਂ ਘਬਰਾ ਜਾਂਦਾ ਦੇਖ ਕੇ ਵੀ ਇਹ ਕੀ ਹੋ ਗਿਆ।
ਹੂੰ
ਉਹ ਕਹਿੰਦਾ ਵੀ ਭਾਈ ਤਾਂ ਹੈ ਨਹੀਂ, ਕਹਿੰਦਾ ਗੱਡੀ ਖੜੀ ਆ, ਤੇ ਫੋਨ ਤੇ ਨਾਲ ਕੰਨ ਨੂੰ ਲਾਇਆ ਹੁੰਦਾ ਇੱਕ ਪਾਸੇ, ਤੇ ਉਹ ਕਹਿੰਦਾ ਵੀ ਹੈ ਨਹੀਂ ਗੱਡੀ, ਭਾਜੀ ਕੋਲ ਤਿੰਨ ਚਾਰ ਗੱਡੀਆਂ, ਵੀ ਹੁਣ ਸਾਨੂੰ ਤਾਂ ਪਤਾ ਹੀ ਨਹੀਂ ਕਿਹੜੇ ਵੇਲੇ ਆਉਂਦਾ, ਵੀ ਗੱਡੀ ਖੜੀ ਅੱਜ ਲੈ ਜਾਓ ਕੱਲ੍ਹ ਲੈ ਜਾਓ।
ਹੂੰ ਹੂੰ ਤੁਹਾਨੂੰ ਲੱਗਦਾ ਕਿ ਕਿਸੇ ਨੇ ਰੇਕੀ ਕਰਕੇ ਦੱਸਿਆ ਕਿ ਤੁਸੀਂ ਇਸੇ ਦੁਕਾਨ ਤੇ ਹੋ ਤੇ ਉਸ ਤੋਂ ਬਾਅਦ ਬਾਹਰ ਗੱਡੀ ਜਿਹੜੀ ਖੜੀ ਹੋਈ ਹੈ, ਤੇ ਜਿਵੇਂ ਪਹਿਲਾਂ ਤੁਹਾਡੇ ਤੇ ਹਮਲਾ ਹੋਇਆ ਸੀ ਉਸੇ ਤਰ੍ਹਾਂ ਉਹਨੇ ਵੈਪਨ ਵੀ ਰੱਖਿਆ ਹੋਇਆ ਸੀਗਾ।
ਯੈਸ, ਮੈਨੂੰ ਬਿਲਕੁਲ ਮੈਨੂੰ ਯੈਸ,
ਇਹ ਕੌਣ ਬੰਦੇ ਨੇ?
ਇਹ ਪੁਲਿਸ ਵੈਰੀਫਾਈ ਕਰੂ। ਉਹਦਾ ਬੰਦਾ ਹੈ ਜਿਹੜਾ ਲੱਖੂ ਬਾਬਾ ਨਾਂ ਹੈ ਉਹਦਾ, ਲਖਵੀਰ ਸਿੰਘ, ਟਾਰਗੇਟ ਕਿਲਰ ਹੈ ਆਲਰੇਡੀ।
ਹੂੰ ਇਹ ਪਹਿਲੇ ਵਾਲੇ ਬੰਦੇ ਨੇ ਜਿਹੜੇ?
ਹਾਂਜੀ, ਨਹੀਂ ਨਹੀਂ, ਪਹਿਲੇ ਵਾਲੇ ਬੰਦਿਆਂ ਨੇ ਕਰਵਾਇਆ, ਇਹ ਅੱਗੇ ਟਾਰਗੇਟ ਕਿਲਰ ਨੇ, ਇਹ ਪੈਸੇ ਲੈ ਕੇ ਇਹਨਾਂ ਦਾ ਕੰਮ ਹੈ।
ਹੂੰ ਹੂੰ
ਇਹਨੇ ਦੋ ਮਰਡਰ ਆਲਰੇਡੀ ਪਹਿਲੇ ਕੀਤੇ ਹੋਏ ਆ, ਪੁਲਿਸ ਤੇ ਵੀ ਫਾਇਰਿੰਗ ਕੀਤੀ ਹੋਈ ਹੈ, ਹੋਰ ਤਾਂ ਹੋਰ ਤਿੰਨ ਸੌ ਸੱਤ ਦੇ ਵੀ ਇਹਦੇ ਤੇ ਹੋਰ ਵੀ ਮੁਕੱਦਮੇ ਆ, ਮਰਡਰ ਦੇ ਤਾਂ ਹੈਗੇ ਹੈਗੇ ਆ, ਇਰਾਦਾ ਕਤਲ ਦੇ ਵੀ ਹੈ।
ਹੂੰ ਹੂੰ ਜੀ।
ਸੋ ਜੇ ਮੈਂ ਉੱਥੇ ਪੌਣੇ ਦਸ ਤੱਕ ਬੈਠਾ ਸੀ, it mean recce ਹੋਈ ਹੈ, ਪਹਿਲੇ ਕੋਈ ਬੰਦੇ ਨੇ ਦੱਸਿਆ ਵੀ ਹਾਂ ਉਹ ਬੈਠਾ ਹੋਇਆ।
ਹੂੰ
ਸੋ ਜਿਹੜਾ ਬੰਦਾ, ਮਤਲਬ ਮੈਂ ਤਾਂ ਕਹਿੰਦਾ ਨੀਰਗਰਦੀ ਹੋਈ ਹੋਈ ਪੰਜਾਬ ਦੇ ਵਿੱਚ।
ਹੂੰ
ਪਿਛਲੇ ਦਿਨੀ ਤੁਸੀਂ ਦੇਖਿਆ ਅਬੋਹਰ ਦੇ ਵਿੱਚ ਉਹ ਕੁੜਤਾ ਪਜਾਮਾ ਵਪਾਰੀ, ਉਹ ਸੱਤ ਸੌ ਬੰਦੇ ਦਾ ਰੁਜ਼ਗਾਰ ਚਲਾਉਂਦੇ ਸੀ, ਉਹਨਾਂ ਦੀ ਹੱਤਿਆ ਕਰ ਦਿੱਤੀ ਗਈ।
ਬਿਲਕੁਲ। ਹੂੰ
ਸੋ ਇਹੋ ਜਿਹੇ ਕਾਂਡ ਨਹੀਂ ਹੋਣੇ ਚਾਹੀਦੇ ਪੰਜਾਬ 'ਚ। ਮੇਰੀ ਸਿਰਫ ਇੱਕ ਬੇਨਤੀ ਹੈ, ਸਮਝਣ ਦੀ ਲੋੜ ਹੈ, ਇਸ ਬੰਦੇ ਦੇ ਟਾਰਗੇਟ ਕਿਲਿੰਗ ਦੇ ਪਰਚੇ ਆਲਰੇਡੀ ਦਰਜ ਨੇ।
ਜੀ।
ਜੇ ਪੰਜਾਬ ਪੁਲਿਸ ਨੇ ਇਹਦਾ ਪਹਿਲੇ ਇਨਕਾਊਂਟਰ ਕਰ ਦਿੱਤਾ ਹੁੰਦਾ, ਮੇਰੇ ਤੱਕ ਨਾ ਪਹੁੰਚਦਾ।
ਇਹਨਾਂ ਦਾ ਮਾਸਟਰਮਾਈਂਡ ਕੌਣ ਹੈ? ਕਿਉਂਕਿ ਅਗਰ ਦੇਖੀਏ ਤਾਂ ਹੁਣ ਜਿਹੜੀ ਗੱਲ ਸਾਹਮਣੇ ਆਈ ਹੈ, ਹਨੀ ਸੇਠੀ ਦਾ ਵੀ ਨਾਮ ਜਿਹੜਾ ਪੁਲਿਸ ਨੇ ਨਾਮਜ਼ਦ ਕੀਤਾ ਹੈ ਹੁਣੇ ਹੁਣੇ ਹੀ ਹਲੇ ਪਤਾ ਲੱਗਿਆ।
ਮਾਸਟਰਮਾਈਂਡ ਹਨੀ, ਜਦੋਂ ਮੇਰੀ ਮਰਡਰ ਪਲੈਨਿੰਗ ਰਜਿੰਦਰਪਾਲ ਸਿੰਘ, ਸੁਖਵਿੰਦਰਪਾਲ ਸਿੰਘ, ਹਰਪ੍ਰੀਤ ਸਿੰਘ ਮੱਕੂ ਤੇ ਗਗਨਪ੍ਰੀਤ ਚਾਰੋਂ ਕਰਦੇ ਨੇ ਉਸੇ ਫੈਕਟਰੀ 'ਚ, ਮੈਂ ਪਿਛਲੀ ਐਫ ਆਈ ਆਰ 'ਚ ਚੱਲ ਜਾਂਦਾ ਆਪਣੀ, ਉਹ ਚੰਡੀਗੜ੍ਹ ਰੋਡ ਸਥਿਤ ਐਨ ਕੇ ਐਚ ਵਾਲੀ ਫੈਕਟਰੀ 'ਚ ਜਦੋਂ ਮੇਰੀ ਮਰਡਰ ਪਲੈਨਿੰਗ ਹੋ ਰਹੀ ਸੀ, ਹਨੀ ਸੇਠੀ ਵਿੱਚ ਬੈਠਾ ਸੀ, ਉਹਨੇ ਹੀ ਇਹ ਸਾਰੀ ਜਾਣਕਾਰੀ ਮੈਨੂੰ ਦਿੱਤੀ ਸੀ।
ਹੂੰ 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 ਹੂੰ
ਜੇ ਪੁਲਿਸ ਨੇ ਉਦੋਂ ਹੀ ਇਹਨਾਂ ਦੀਆਂ ਸਾਰੀਆਂ ਲੋਕੇਸ਼ਨਾਂ, ਡਿਟੇਲਾਂ ਇਹਨਾਂ ਦੀਆਂ ਮੈਚ ਕੀਤੀਆਂ ਹੁੰਦੀਆਂ ਉਸ ਟਾਈਮ ਦੀਆਂ, ਜਿੱਦਾਂ ਹੁਣ ਤੁਸੀਂ ਮੇਰੇ ਕੋਲ ਇੱਥੇ ਬੈਠੇ ਹੋ ਦਫ਼ਤਰ ਦੇ ਵਿੱਚ, ਜੇ ਬੰਦਾ ਮੰਨ ਲਓ ਤੁਹਾਡੀ ਤੇ ਮੇਰੀ ਕੋਲ ਲੋਕੇਸ਼ਨ ਮੈਚ ਕਰੇ ਤੇ ਅਸੀਂ ਆਪਣੀ ਇਕੱਠੀ ਨਿਕਲੂਗੀ।
ਹੂੰ ਜੀ। ਹੂੰ
ਜੇ ਇਹਨਾਂ ਚਾਰਾਂ ਦੀ ਕੋਲ ਲੋਕੇਸ਼ਨ ਮੈਚ, ਫੋਨ ਦੀ ਲੋਕੇਸ਼ਨ ਮੈਚ ਕੀਤੀ ਹੁੰਦੀ ਤਾਂ ਪਤਾ ਲੱਗ ਜਾਣਾ ਸੀ ਕਿ ਕਿੱਥੇ ਬੈਠ ਕੇ ਇਹਨਾਂ ਨੇ ਇਹ ਸਾਰੀ ਪਲੈਨਿੰਗ ਕੀਤੀ ਹੈ।
ਜੀ। ਹੂੰ ਹੂੰ
ਪਰ ਅਫਸੋਸ ਮੇਰੇ ਤਾਂ ਗੋਲੀ ਲੱਗੀ ਹੋਈ ਸੀ, ਮੈਂ ਤਾਂ ਛੇ ਮਹੀਨੇ ਬੈੱਡ ਤੇ ਰਿਹਾ ਤੇ ਤਫਤੀਸ਼ ਤੁਹਾਨੂੰ ਪਤਾ ਹੀ ਹੈ ਫਿਰ ਜਦੋਂ ਬੰਦਾ ਆਪ ਨਾ ਇੱਦਾਂ, ਮਤਲਬ ਮੈਂ ਕਾਬਿਲ ਹੀ ਨਹੀਂ ਸੀ।
ਜੀ। ਹੂੰ
ਹੁਣ ਮੈਂ ਸੀਨੀਅਰ ਅਫਸਰਾਂ ਤੱਕ ਦੁਬਾਰਾ ਪਹੁੰਚ ਕੀਤੀ ਹੈ ਬਈ ਉਸ ਕੇਸ ਨੂੰ ਇਸ ਕੇਸ ਨਾਲ ਉਸੇ ਐਂਗਲ ਨਾਲ ਜੋੜਿਆ ਜਾਵੇ, ਇਹਦੀ ਤਫਤੀਸ਼ ਕੀਤੀ ਜਾਵੇ, ਮਾਸਟਰਮਾਈਂਡ ਕੌਣ ਹੈ।
ਹੂੰ ਜੀ।
ਟਾਰਗੇਟ ਕਿਲਰ ਦਾ ਕੀ ਹੈ, ਉਹਨੇ ਦਸ ਵੀਹ ਜਾਂ ਪੰਜਾਹ ਹਜ਼ਾਰ ਲੈ ਲੂਗਾ, ਠੀਕ ਹੈ।
ਹੂੰ
ਟਾਰਗੇਟ ਕਿਲਰ ਵੀ ਖਤਮ ਹੋਣੇ ਚਾਹੀਦੇ ਆ। ਇਸ ਟਾਈਪ ਦੇ ਜਿਹੜੇ ਬੰਦੇ ਆ, ਇਹਨਾਂ ਦਾ ਇੱਕ ਗੰਦ ਬੰਦੇ ਸਾਫ਼ ਹੋ ਜਾਣੇ ਚਾਹੀਦੇ ਆ, ਤਾਂ ਜੋ ਜੇ Bhagwant Mann ਸਾਹਿਬ ਦਸ ਵੀਹ ਪੰਦਰਾਂ ਐਨਕਾਊਂਟਰ ਕਰ ਵੀ ਦੇਣ ਤਾਂ ਆਪਣੇ ਕਿੰਨੇ ਕਰੋੜ ਦੀ ਆਬਾਦੀ ਸੇਫ ਹੋ ਜਾਏਗੀ।
ਹੂੰ ਹੂੰ ਜੀ।
ਠੀਕ ਹੈ।
ਤੁਸੀਂ ਹੀ ਕਿਉਂ ਟਾਰਗੇਟ ਕਿਲਿੰਗ ਤੇ ਹੋ? ਕਿਉਂਕਿ ਦੇਖਿਆ ਜਾਂਦਾ ਹੈ ਸੇਮ, ਅਗਰ ਸਿੱਧੂ ਮੂਸੇਵਾਲੇ ਦੀ ਗੱਲ ਕਰੀਏ ਤਾਂ ਸੇਮ ਉਸੇ ਤਰ੍ਹਾਂ ਹੀ। ਆਖਿਰ ਤੁਸੀਂ ਲੁਧਿਆਣਾ ਦੇ ਵਿੱਚ ਕਿਉਂ ਟਾਰਗੇਟ ਕਿਲਿੰਗ ਤੇ ਹੋ? ਕੀ ਮੈਟਰ ਹੈ? ਤੁਹਾਨੂੰ ਕੀ ਲੱਗਦਾ ਵਾ ਕਿ ਕੌਣ ਬੰਦੇ ਨੇ? ਤੇ ਤੁਸੀਂ ਹਨੀ ਸੇਠੀ ਬਾਰੇ ਵੀ ਤੁਸੀਂ ਦੱਸਿਆ ਨਹੀਂ ਹੈ ਕਿ ਉਹਨਾਂ ਦਾ ਵੀ ਨਾਮ ਆਇਆ, ਅਗਰ ਤੁਸੀਂ ਕੰਪਲੇਂਟ ਕੀਤੀ ਹੈ ਤਾਂ ਹੀ ਨਾਮ ਆਇਆ ਵਾ। ਕੀ ਮਾਮਲਾ ਪੂਰਾ ਤੁਹਾਡੇ ਹਿਸਾਬ ਨਾਲ ਦੱਸੋ।
ਅਸਲ ਦੇ ਵਿੱਚ ਇਹ ਮਾਮਲਾ ਇਹ ਆ, ਮੇਰੀ ਲਵ ਮੈਰਿਜ ਹੋਈ ਸੀ, ਮੇਰਾ ਮੇਰੀ ਵਾਈਫ ਨਾਲ ਡਿਸਪਿਊਟ ਚੱਲਦਾ ਸੀ, ਉਹ ਰਿਸ਼ਭ ਬੈਣੀਪਾਲ ਨਾਲ ਚੈਟ ਕਰਦੀ ਸੀ, ਉੱਥੋਂ ਇਹ ਸਾਰੀ ਕਹਾਣੀ ਸ਼ੁਰੂ ਹੋਈ।
ਹੂੰ ਜੀ। ਹੂੰ
ਤੇ ਮੈਂ ਤਾਂ ਉਹਨਾਂ ਨੂੰ ਬਾਰ-ਬਾਰ ਬੇਨਤੀ ਕੀਤੀ ਬਈ ਮਾਡਰਨ ਜ਼ਮਾਨਾ ਹੈ, ਜੇ ਤੁਹਾਡੀ ਕੁੜੀ ਦੀ ਮੇਰੇ ਨਾਲ ਨਹੀਂ ਬਣਦੀ, ਨਾ ਤੁਹਾਡੀ ਕੁੜੀ ਨੂੰ ਮੁੰਡਿਆਂ ਦੀ ਕਮੀ, ਨਾ ਮੈਨੂੰ ਕੁੜੀਆਂ ਦੀ ਕਮੀ, ਆਪਾਂ ਸੈਪਰੇਟ ਹੋ ਜਾਂਦੇ ਹਾਂ, ਡਿਵੋਰਸ ਲੈ ਲੈਂਦੇ ਹਾਂ, ਤੁਸੀਂ ਆਪਦੀ ਕੁੜੀ ਦੀ ਰੀਮੈਰਿਜ ਕਰ ਲਓ, ਮੈਂ ਆਪਣਾ ਦੇਖ ਲਾਂਗਾ। ਹੁਣ ਇਹਦੇ ਵਿੱਚ ਮਰਨ ਬਣਾਉਣ ਲਈ ਤਾਂ ਗੱਲ ਕੋਈ ਆਣੀ ਨਹੀਂ ਨਾ ਚਾਹੀਦੀ।
ਜੀ ਬਿਲਕੁਲ, ਯਾਨੀ ਕਿ ਇਹ ਸਿੱਧਾ ਤੁਸੀਂ ਕਹਿ ਰਹੇ ਹੋ ਕਿ ਤੁਹਾਡੀ ਜਿਹੜੀ ਵਾਈਫ ਆ, ਉਹਨਾਂ ਦੇ ਅੱਗੋਂ ਜਿਹੜੇ ਸਹੁਰੇ ਜਿਹੜੇ ਹੈ।
ਸਹੁਰੇ ਸਹੁਰੇ ਮੇਰੀ ਵਾਈਫ ਇੰਨੇ ਜੋਗੀ ਨਹੀਂ ਹੈਗੀ, ਉਹ ਤਾਂ ਮੈਨੂੰ ਕੱਲ੍ਹ ਤੱਕ ਮੈਸੇਜ ਕਰ ਰਹੀ ਹੈ, ਉਹ ਤਾਂ ਘਰ ਵਸਾਉਣਾ ਚਾਹੁੰਦੀ ਹੈ।
ਹੂੰ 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 ਹੂੰ
ਜਿਹੜੇ ਮੇਰੇ ਸਹੁਰੇ ਆ ਨਾ, ਉਹਨਾਂ ਦੇ ਮੇਰੇ ਸਹੁਰੇ ਦੇ ਸਿਰ ਦੇ ਉੱਤੇ ਪੈਸੇ ਦਾ ਭੂਤ ਚੜਿਆ ਹੋਇਆ, ਠੀਕ ਹੈ।
ਹੂੰ
ਉਹ ਥੋੜ੍ਹੇ ਜਿਹੇ ਰਿਚ ਬੰਦੇ ਹੋਣੇ ਆ, ਪਰ ਅਸੀਂ I don't care, ਮੈਨੂੰ ਉਹਨਾਂ ਦੇ ਪੈਸੇ ਨਾਲ ਕੋਈ ਮਤਲਬ ਨਹੀਂ, ਮੈਂ ਆਪਣੇ ਘਰੇ ਰਾਜਾ।
ਹੂੰ ਹੂੰ
ਸੋ ਮੈਂ ਇਹੀ ਕਹਿਣਾ ਬਈ ਇਹਨਾਂ ਨੂੰ ਫੌਰਨ ਗ੍ਰਿਫਤਾਰ ਕਰਨਾ ਚਾਹੀਦਾ ਬਈ ਇਹ ਬਾਰ-ਬਾਰ ਜਿਹੜੀ ਟਾਰਗੇਟ ਕਿਲਰ ਨੂੰ ਪੈਸੇ ਦੇ ਕੇ ਮੈਨੂੰ ਮਰਵਾਉਣਾ ਚਾਹੁੰਦੇ ਨੇ।
ਜੀ।
ਤੁਹਾਡੇ ਸਾਹਮਣੇ ਹੈ ਸੀਸੀਟੀਵੀ, ਇਹ ਤੋਂ ਵੱਧ ਪ੍ਰੂਫ ਮੈਂ ਕੀ ਦੇ ਸਕਦਾ?
ਹੂੰ ਜੀ।
ਸਰਕਾਰੀ ਸੀਸੀਟੀਵੀ ਦੇ ਵਿੱਚ ਆ ਰਿਹਾ ਸਾਰਾ ਕੁਝ, ਕੈਦ ਹੈ ਸਰਕਾਰੀ ਸੀਸੀਟੀਵੀ ਦੇ ਵਿੱਚ, ਐਸਐਚਓ ਸਾਹਿਬ ਨੇ ਆਪ ਦੇਖਿਆ ਸਾਰਾ।
ਹੂੰ ਬਿਲਕੁਲ। ਜਿਹੜਾ ਸੀਸੀਟੀਵੀ ਦੇ ਵਿੱਚ ਮੁੰਡਾ, ਇਹਦਾ ਨਾਮ ਕੀ ਹੈ, ਕੀ ਤੁਹਾਨੂੰ ਪਤਾ ਲੱਗਿਆ ਤਾਂ?
ਇਹਦਾ ਨਾਂ ਹੈ, ਹਾਂਜੀ ਮੈਨੂੰ ਪਤਾ ਲੱਗਿਆ, ਇਹ ਲਾਂਬੜਾ ਥਾਣੇ ਦੇ ਅੰਡਰ ਪੈਂਦਾ, ਜਲੰਧਰ ਦਿਹਾਤੀ ਦੇ ਵਿੱਚ।
ਜੀ। ਹੂੰ ਹੂੰ
ਇਹਦਾ ਨਾਂ ਹੈ ਲਖਬੀਰ ਸਿੰਘ ਉਰਫ ਲੱਖੂ ਬਾਬਾ। ਇਹ is a already target killer.
ਹੂੰ
ਉਹ ਪੈਸੇ ਲੈ ਕੇ ਬੰਦੇ ਮਾਰਦਾ, ਇੱਕ ਦੋ ਮਰਡਰ ਉਹਨੇ ਪਹਿਲੇ ਕੀਤੇ ਹੋਏ ਆ ਔਰ ਪੁਲਿਸ ਤੇ ਵੀ ਫਾਇਰਿੰਗ ਕੀਤੀ ਹੋਈ ਆ, ਹੋਰ ਵੀ ਤਿੰਨ ਸੌ ਸੱਤ ਦੇ ਇਹਦੇ ਕੋਲ ਕਈ ਮੁਕੱਦਮੇ ਆ।
ਹੂੰ ਹੂੰ
ਰਿਸ਼ਭ ਬੈਣੀਪਾਲ ਨਾਨੂ ਤੇ ਲੱਖੂ ਬਾਬਾ ਦੋ ਹਜ਼ਾਰ ਉੱਨੀ ਵਿੱਚ ਇਕੱਠੇ ਜੇਲ੍ਹ ਕੱਟੀ ਇਹਨਾਂ ਨੇ ਲੁਧਿਆਣੇ ਦੇ ਵਿੱਚ।
ਹੂੰ ਜੀ।
ਰਿਸ਼ਭ ਬੈਣੀਪਾਲ ਮੇਰੀ ਸੈਲਫ ਡਿਫੈਂਸ ਦੀ ਫਾਇਰਿੰਗ ਕਰਕੇ ਮੰਜੇ ਦੇ ਉੱਤੇ ਪਿਆ ਹੋਇਆ ਅੱਠ ਨੌ ਮਹੀਨਿਆਂ ਤੋਂ।
ਹੂੰ
ਹੁਣ ਇਹਨਾਂ ਸਾਰਿਆਂ ਨੇ ਰਲ ਕੇ ਉਹਦਾ ਅੱਗੋਂ ਬੰਦਾ ਹਾਇਰ ਕੀਤਾ ਇਹਨਾਂ ਨੇ।
ਜੀ।
ਸੋ ਜੇ ਪੁਲਿਸ ਇਹਦੀ ਚੰਗੀ ਤਰ੍ਹਾਂ ਬਰੀਕੀ ਨਾਲ ਜਾਂਚ ਕਰੇ, ਸਾਰੇ ਵਿੱਚ ਆ ਜਾਣਗੇ।
ਹੂੰ ਤੁਸੀਂ ਕਈਆਂ ਦੇ ਨਾਮ ਲਿੱਤੇ ਨੇ, ਹਨੀ ਸੇਠੀ ਤੇ ਅਵੀ ਸਿੱਧੂ, ਅਵੀ ਸਿੱਧੂ ਦਾ ਵੀ ਨਾਮ ਸਾਹਮਣੇ ਹੈ, ਫਿਰ ਇਹ ਪੁਲਿਸ ਨੇ ਕਿੱਦਾਂ ਨਾਮਜ਼ਦ ਕੀਤਾ?
ਮੈਂ ਕਈਆਂ ਦੇ ਨਹੀਂ, ਦੇਖੋ, ਨਹੀਂ ਨਹੀਂ ਮੈਂ ਅਵੀ ਸਿੱਧੂ ਦਾ ਨਹੀਂ ਨਹੀਂ ਇਸ ਨਹੀਂ ਨਹੀਂ ਅਵੀ ਸਿੱਧੂ ਨਹੀਂ ਹੈ, ਉਹ ਮੁੰਡਾ ਹੈ ਆਪਣਾ ਨਮਿਤ। ਅਵੀ ਸਿੱਧੂ ਦਾ ਇਸ ਕੇਸ ਨਾਲ ਮੈਂ ਉਹ ਪੁਰਾਣੀ ਹੈ, ਉਹ ਕੋਈ ਮੈਂ ਇੱਕ ਸਾਲ ਪੁਰਾਣੀ ਪੋਸਟ ਕੀਤੀ ਸੀ।
ਤੁਸੀਂ ਆਪਣੀ Facebook ਤੇ ਪੋਸਟ ਪਾਈ ਹੈ ਕਿ ਜੀ। ਜੀ।
ਚੌਦਾਂ ਅੱਠ ਦੋ ਹਜ਼ਾਰ ਚੌਵੀ ਨੂੰ ਅਵੀ ਸਿੱਧੂ ਤੇ ਵੀ ਪਰਚਾ ਹੋਇਆ ਸੀ, ਉਸ ਕੇਸ 'ਚੋਂ ਪੀਓ ਹੋ ਗਿਆ, ਉਹਨੂੰ ਪਤਾ ਨਹੀਂ ਹੋਣਾ।
ਹੂੰ ਹੂੰ
ਚਲੋ ਤੁਹਾਡੇ ਚੈਨਲ ਰਾਹੀਂ ਉਹਨੂੰ ਵੀ ਜਾਣਕਾਰੀ ਦੇ ਦਿੰਦਾ, ਕਿਉਂਕਿ ਉਹਨੂੰ ਮੰਨਣ ਮੈਨੂੰ ਨਹੀਂ ਪਤਾ ਮੱਖੂ ਵਰਾਂ ਨੇ ਕੀ ਕਿਹਾ, ਪਰ ਮੇਰੇ ਇਰਾਦਾ ਕਤਲ ਕੇਸ ਦੇ ਵਿੱਚ ਉਹਦਾ ਕੋਈ ਲੈਣਾ ਦੇਣਾ ਨਹੀਂ।
ਹੂੰ ਹੂੰ ਜੀ।
ਐਦਾਂ ਤਾਂ ਮੈਨੂੰ ਮੇਰੇ ਉੱਤੇ ਬੈਂਸ ਨੇ ਵੀ ਫਾਇਰਿੰਗ ਕੀਤੀ ਸੀ, ਮੈਂ ਬੈਂਸ ਤੇ ਵੀ ਤਿੰਨ ਸੌ ਸੱਤ ਦਾ ਪਰਚਾ ਦਰਜ ਕਰਾਇਆ ਹੋਇਆ। ਬੇਵਜ੍ਹਾ ਅਸੀਂ ਕਾਹਨੂੰ ਕਿਸੇ ਦਾ ਨਾਂ ਪਾਣਾ?
ਹੂੰ
ਸ਼ੱਕ ਤਾਂ ਮੈਂ ਜੇ ਸ਼ੱਕ ਹੀ ਕਰਨਾ ਹੁੰਦਾ ਮੈਂ ਕਹਿ ਦਿੰਦਾ ਜੀ ਮੈਂ ਬੈਂਸ ਤੇ ਵੀ ਸ਼ੱਕ ਹੈ, ਮੈਨੂੰ ਫਲਾਣੇ ਤੇ ਵੀ ਹੈ। ਨਹੀਂ, ਜਿਹੜੀ ਚੀਜ਼ 'ਚੋਂ ਨਹੀਂ ਇਨਵੋਲਵ ਨਹੀਂ ਇਨਵੋਲਵ।
ਹੂੰ
ਜਿਹੜੀ ਚੀਜ਼ 'ਚ ਜਿਹੜੇ ਬੰਦੇ ਇਨਵੋਲਵ ਆ, ਮੈਨੂੰ ਪਤਾ, ਮੈਨੂੰ ਕੌਣ ਮਾਰਨਾ ਚਾਹੁੰਦਾ ਇਸ ਟਾਈਮ ਮੈਨੂੰ ਪਤਾ।
ਜੀ।
ਵਹਿੰਦੀ ਗੰਗਾ ਦੇ ਵਿੱਚ ਤਾਂ ਸਾਰੇ ਹੀ ਹੱਥ ਧੋਣ ਨੂੰ ਫਿਰਦੇ ਲੋਕ, ਮੈਨੂੰ ਕਈ ਵਾਰੀ ਉਂਗਲ ਲਾ ਦਿੰਦੇ ਆ ਵੀ ਉਹਦਾ ਨਾਂ ਪਵਾ ਉਹਦਾ। ਹਰ ਬੰਦਾ ਆਪਣੀ ਸੋਚ ਮੁਤਾਬਿਕ ਚੱਲਦਾ। ਪਿਛਲੇ ਦਿਨੀ ਮੈਨੂੰ ਕਿਸੇ ਮੇਰੇ ਰਿਸ਼ਤੇਦਾਰ ਨੇ ਕਹਿ ਦਿੱਤਾ ਵੀ ਮੈਨੂੰ ਇਸ ਕੇਸ 'ਚ ਬੈਂਸ ਤੇ ਸ਼ੱਕ ਹੈ, ਪਰ ਮੈਨੂੰ ਦੋ ਸੌ ਪਰਸੈਂਟ ਇਹ ਗੱਲ ਦਾ ਪੱਕਾ ਕਨਫਰਮ ਹੈ, ਕਿਉਂਕਿ ਮੈਂ ਤਾਰਾਂ ਜੋੜੀਆਂ ਸਾਰੀਆਂ, ਕਿੰਨੇ ਕਿੰਦੇ ਨਾਲ ਜੇਲ੍ਹ ਕੱਟੀ ਹੈ, ਕੌਣ ਕਿੰਦਾ ਨੋਨ ਹੈ, ਪੁਰਾਣੀਆਂ ਫੋਟੋਆਂ ਕੱਢ ਕੇ ਦੇਖੀਆਂ, ਕਿੰਨੂੰ ਕਿੱਥੇ ਦੇਖਿਆ ਗਿਆ।
ਹੂੰ
ਸੋ ਇੱਥੋਂ ਸਾਰੀ ਗੱਲ ਸਾਫ਼ ਹੁੰਦੀ ਹੈ।
ਹੂੰ
ਉਹੀ
ਤੁਹਾਨੂੰ ਨਹੀਂ ਲੱਗਦਾ ਤੁਸੀਂ ਇੰਨੀ ਜ਼ਿਆਦਾ ਬਿਆਨਬਾਜ਼ੀ ਕਰਦੇ ਹੋ, ਕਈਆਂ ਦੇ ਨਾਮ ਬਾਰੇ, ਕਈਆਂ ਬਾਰੇ ਬੋਲਦੇ ਹੋ, ਟਾਰਗੇਟ ਕਿਲਿੰਗ ਤੇ ਵੀ ਅਕਸਰ ਰਹਿੰਦੇ ਹੋ, ਤੇ ਇਹ ਨਹੀਂ ਲੱਗਦਾ, ਡਰ ਨਹੀਂ ਲੱਗਦਾ ਤੁਹਾਨੂੰ ਕੋਈ ਵੀ?
ਤੁਹਾਨੂੰ ਲੱਗਦਾ ਮੇਰਾ ਚਿਹਰਾ ਦੇਖ ਕੇ? ਜੇ ਮੈਨੂੰ ਡਰ ਹੀ ਲੱਗਦਾ ਹੁੰਦਾ ਤੇ ਮੈਂ ਘਰੋਂ ਕਿਉਂ ਨਿਕਲਦਾ?
ਤੁਸੀਂ ਇਸ ਵਾਰ ਆਪਣਾ ਲੱਕ ਮੰਨਦੇ ਹੋ, ਮਤਲਬ ਕਿ ਤੁਸੀਂ ਨਹੀਂ, ਕਿਉਂਕਿ ਜਿਸ ਤਰ੍ਹਾਂ ਦੇਖੋ ਟਾਰਗੇਟ ਕਿਲਿੰਗ ਕੀਤੀ ਜਾ ਰਹੀ ਹੈ, ਕੀ ਲੱਗਦਾ ਤੁਹਾਨੂੰ ਆਪਣੇ ਸ਼ਬਦ ਤੁਹਾਡੇ?
ਨਹੀਂ ਨਹੀਂ, ਲੱਕ ਨਹੀਂ ਮੰਨਦਾ ਮੈਂ। ਮੈਂ ਦੇਖੋ ਲੱਕ ਨਹੀਂ ਮੰਨਦਾ ਮੈਂ। ਮੈਂ ਜਿਹੜੀ ਸਵਾਸਾਂ ਦੀ ਪੂੰਜੀ ਸਾਨੂੰ ਪਰਮਾਤਮਾ ਨੇ ਦਿੱਤੀ, ਉਹ ਮੈਂ ਪੂਰੀ ਕਰਕੇ ਜਾਵਾਂਗਾ, ਭਾਵੇਂ ਉਹ ਹਲੇ ਪੰਜਾਹ ਸਾਲ ਪਏ ਨੇ ਤੇ ਭਾਵੇਂ ਉਹ ਪੰਜਾਹ ਮਿੰਟ ਵੀ ਪਏ ਨੇ।
ਹੂੰ ਜੀ।
ਸੋ ਆਪਾਂ ਜਦੋਂ ਕੋਈ ਬੰਦਾ ਡੈਥ ਹੀ ਹੋ ਜਾਂਦੀ, ਕੀ ਕਹਿੰਦੇ ਵੀ ਪਰਮਾਤਮਾ ਵੱਲੋਂ ਦਿੱਤੀ ਸਵਾਸਾਂ ਦੀ ਪੂੰਜੀ ਅਗਲਾ ਪੂਰੀ ਕਰਕੇ ਗਿਆ।
ਹੂੰ
ਸੋ ਜਿੰਨੇ ਸਾਹ ਮੈਨੂੰ ਦਿੱਤੇ, ਮੈਂ ਝੁੱਕ ਕੇ ਡਰ ਕੇ ਜੀਣਾ ਹੀ ਨਹੀਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਮੰਨ ਲਓ ਮੇਰੇ ਭਤੀਜੇ ਆ ਜਾਂ ਉਹਨਾਂ ਦੇ ਗਾਂਹ ਬੱਚੇ ਆਉਣਗੇ, ਕਹਿਣਗੇ ਵੀ ਸਾਡਾ ਦਾਦਾ ਇੰਨਾ ਉਹ ਸੀਗਾ।
ਹੂੰ
ਯਾਰ ਘੱਟੋ ਘੱਟ ਦੁਨੀਆ ਯਾਦ ਤਾਂ ਕਰੇਗੀ ਯਾਰ ਕੋਈ ਬੰਦਾ ਆਇਆ ਸੀ।
ਹੂੰ
ਕਹਿੰਦੇ ਸਿਆਣੇ ਕਹਿੰਦੇ ਕਹਿੰਦੇ ਕਿਸੇ ਨਾ ਮਰਦ ਦੀ ਬਰਾਤ ਤੇ ਜਾਣ ਨਾਲੋਂ ਚੰਗਾ ਕਿਸੇ ਮਰਦ ਦੇ ਜਨਾਜ਼ੇ ਤੇ ਜਾਓ। ਇਸ ਕਰਕੇ ਜੇ ਮਰਨਾ ਤਾਂ ਵੀ ਅਣਖ ਨਾਲ, ਜੇ ਜੀਣਾ ਤਾਂ ਵੀ ਅਣਖ ਨਾਲ, ਕੋਈ ਕਿਸੇ ਦਾ ਡਰ ਖੌਫ ਨਹੀਂ ਹੈ। ਪਹਿਲੇ ਬੈਂਸ ਨੇ ਗੋਲੀਆਂ ਚਲਾ ਲਈਆਂ ਤਾਂ ਕੀ ਹੋ ਗਿਆ? ਉਹ ਤੋਂ ਬਾਅਦ ਮੇਰੇ ਗੋਲੀਆਂ ਸੱਤ ਉਹਨਾਂ ਨੇ ਮਾਰਤੀਆਂ ਤਾਂ ਕੀ ਹੋ ਗਿਆ? ਫਿਰ ਉਹਨਾਂ ਨੇ ਦੁਬਾਰਾ ਕਾਊਂਟਰ ਇੰਟੈਲੀਜੈਂਸ ਨੇ ਬੰਦੇ ਚੱਕ ਲਏ।
ਤੁਸੀਂ ਭਰਾ ਵੀ ਕਹਿੰਦੇ ਹੋ ਵੀਡੀਓ ਦੇ ਵਿੱਚ ਬੈਂਸ ਨੂੰ, ਸਿਮਰਜੀਤ ਸਿੰਘ ਬੈਂਸ ਦੀ ਗੱਲ ਕਰ ਰਹੇ ਹੋ ਤੇ ਭਰਾ ਵੀ ਕਹਿੰਦੇ ਹੋ ਕਿ ਅਸੀਂ ਭਰਾ ਵਾਂ, ਮਤਲਬ ਤੁਹਾਡੀ ਗੱਲਾਂ ਦਾ ਮੈਨੂੰ ਸਮਝ ਨਹੀਂ ਲੱਗਦੀ ਆ।
ਨਹੀਂ ਨਹੀਂ, ਮੈਂ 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 ਨਹੀਂ ਕਹਿੰਦਾ, ਮੈਂ ਇਹ ਕਹਿੰਦਾ ਵੀ ਭਾਈ ਉਹਨੇ ਵੀ ਕਰਾ ਲਿਆ ਸਾਰਾ ਕੁਝ ਤਾਂ ਕੀ ਹੋ ਗਿਆ?
ਜੀ। ਹੂੰ
ਮੈਂ ਇੱਕ ਉਦਾਹਰਨ ਦੇ ਰਿਹਾ ਤੁਹਾਨੂੰ, ਪੰਜਾਬੀ ਬੰਦੇ ਆ, ਦੋ ਚਾਰ ਨੈਚੁਰਲ ਗੱਲਾਂ।
ਜੀ।
ਅਸੀਂ ਤਾਂ ਸਾਨੂੰ ਕੋਈ ਵੈਸੇ ਹੀ ਝੁੱਕ ਕੇ ਮਿਲੇ ਤੇ ਅਸੀਂ ਸਾਡੇ ਤੋਂ ਕੋਈ ਛੋਟਾ ਵੀ ਹੋਵੇ ਨਾ, ਉਹਨੂੰ ਛੋਟੇ ਵੀਰ ਕਹਿ ਕੇ ਗੱਲ ਕਰੀਦਾ ਵੀ ਅਗਲੇ ਨੂੰ ਰਿਸਪੈਕਟ ਦਿੱਤੀ ਜਾਵੇ।
ਹੂੰ ਜੀ ਜੀ
ਇਹ ਸਾਡੀ ਪੰਜਾਬੀ, ਇਹ ਅਸੀਂ ਆਪਣੀ ਮੰਨ ਲਓ ਤੁਸੀਂ ਇਹ ਕਾਮਨ ਸੈਂਸ ਆਪਣੀ ਮਾਂ ਬੋਲੀ ਚੋਂ ਸਿੱਖਿਆ ਸੀ।
ਬਿਲਕੁਲ। ਹੂੰ
ਸੋ ਮੈਂ ਤਾਂ ਇਹ ਗੱਲ ਕਰਦਾ ਬਈ ਪਰਮਾਤਮਾ ਦੀ ਰਜ਼ਾ ਤੋਂ ਬਿਨਾਂ ਪੱਤਾ ਨਹੀਂ ਹਿਲ ਸਕਦਾ। ਪੁਲਿਸ ਨੂੰ ਇਮੀਡੀਏਟਲੀ ਇਹਨਾਂ ਨੂੰ ਅਰੈਸਟ ਕਰਨਾ ਚਾਹੀਦਾ, ਭਾਵੇਂ ਉਹ ਹਰਪ੍ਰੀਤ ਮੱਖੂ ਆ, ਭਾਵੇਂ ਰਜਿੰਦਰ ਆ, ਭਾਵੇਂ ਸੁਖਵਿੰਦਰ ਆ, ਭਾਵੇਂ ਗਗਨਪ੍ਰੀਤ ਆ, ਤਾਂ ਜੋ ਇਹ ਕੱਲ੍ਹ ਨੂੰ ਕਿਸੇ ਹੋਰ ਦਾ ਜਾਨੀ ਨੁਕਸਾਨ ਨਾ ਕਰ ਸਕਣ।
ਜੀ
ਇਹਨਾਂ ਤੋਂ ਇਹ ਵੀ ਜਾਂਚ ਕਰਨੀ ਚਾਹੀਦੀ ਹੈ ਵੀ ਜਿਹੜੇ ਟਾਰਗੇਟ ਕਿਲਰ ਹੈ, ਇਹਨਾਂ ਦੇ ਲਿੰਕ 'ਚ ਕਿੱਦਾਂ ਆ ਰਹੇ ਨੇ, ਇਹਨਾਂ ਦਾ ਕਿੱਥੇ ਤੱਕ ਇਹਨਾਂ ਦਾ ਸੋਰਸ ਹੈ, ਕੀ ਹੈ, ਕੱਲ੍ਹ ਨੂੰ ਕਿਸੇ ਹੋਰ ਮਾਂ ਦਾ ਪੁੱਤ ਨਾ ਮਰੇ।
ਜੀ।
ਮੈਂ ਤਾਂ ਚਲੋ ਮੈਨੂੰ ਤਾਂ ਸਿਕਿਉਰਿਟੀ ਵੀ ਮਿਲੀ ਹੋਈ ਹੈ, ਸਾਡੇ ਸਾਰੇ ਪਰਿਵਾਰ ਦੇ ਲਾਇਸੈਂਸ ਬਣੇ ਹੋਏ ਆ, ਕੋਈ ਸਾਡੇ ਘਰ 'ਚ ਐਸਾ ਮੈਂਬਰ ਨਹੀਂ ਜਿਹਦੇ ਕੋਲ ਲਾਇਸੈਂਸ ਨਹੀਂ ਹੈ, ਪਰ ਹਰ ਬੰਦਾ ਨਹੀਂ ਨਾ ਅਫੋਰਡ ਕਰ ਸਕਦਾ।
ਜੀ। ਹੂੰ ਜੀ।
ਇੱਕ ਵੈਪਨ ਢਾਈ ਤਿੰਨ ਲੱਖ ਰੁਪਏ ਦਾ ਕੋਈ ਆਮ ਬੰਦਾ ਨਹੀਂ ਨਾ ਲੈ ਸਕਦਾ, ਕਿਸੇ ਹੋਰ ਮਾਂ ਦਾ ਪੁੱਤ ਨਾ ਮਰੇ।
ਬਿਲਕੁਲ।
ਮੈਂ ਤਾਂ ਇਹ ਕਹਿਣਾ ਵੀ ਇਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਨਾ ਚਾਹੀਦਾ।
ਹੂੰ।
ਆਪਣੇ ਪੰਜਾਬ ਦਾ ਮਾਹੌਲ ਸੱਭਿਅਕ ਉੱਦਾਂ ਹੀ ਹੋਣਾ ਚਾਹੀਦਾ ਜਿੱਦਾਂ ਪੰਜਾਬ ਨੂੰ ਪਹਿਲੇ ਸੋਨੇ ਦੀ ਚਿੜੀ ਕਹਿੰਦੇ ਸੀ।
ਜੀ।
ਇਹ ਚੀਜ਼ ਇੱਦਾਂ ਖੂਨ ਖਰਾਬਾ ਨਹੀਂ ਹੋਣਾ ਚਾਹੀਦਾ।
ਹੂੰ ਇੱਕ ਹਨੀ ਸੇਠੀ ਦਾ ਨਾਮ, ਚਲੋ ਤੁਸੀਂ ਪੁਰਾਣੀ ਪੋਸਟ ਤੁਸੀਂ ਕਿਹਾ ਮੈਂ ਸ਼ੇਅਰ ਕੀਤੀ ਆ, ਕੀ ਮਾਮਲਾ ਹਨੀ ਸੇਠੀ ਦੇ ਨਾਲ ਹਾਲੇ ਵੀ ਕੁਝ ਲੱਗਦਾ ਵਾ ਤੁਹਾਨੂੰ?
ਹਨੀ ਸੇਠੀ ਹਨੀ ਸੇਠੀ ਹਾਂਜੀ, ਹਨੀ ਸੇਠੀ ਤੇ ਇੱਕ ਮੁਕੱਦਮਾ ਜਿਹੜੇ ਮੈਡਮ ਨਵਜੀਤ ਕੌਰ ਹੈ, ਉਹਨਾਂ ਦੇ ਜਿਨ੍ਹਾਂ ਤੇ ਗੋਲੀ ਲੱਗੀ ਸੀ, ਉਹਨਾਂ ਵੱਲੋਂ ਦਰਜ ਸੀ I T act ਦਾ।
ਹੂੰ। ਜੀ। ਹੂੰ।
ਇਹਨੇ ਉਹਨਾਂ ਦੇ ਖਿਲਾਫ ਕੋਈ ਗਲਤ ਬਿਆਨਬਾਜ਼ੀ ਤੇ ਉਹਨਾਂ ਦੀ ਫੋਟੋਆਂ ਪਾਈਆਂ ਸੀ ਇਹਨੇ ਤੇ ਅਵੀ ਸਿੱਧੂ ਨੇ।
ਜੀ। ਹੂੰ।
ਉਸ ਕੇਸ 'ਚ ਇਹਦਾ ਚਲਾਨ ਟੂ ਕੋਰਟ ਹੋ ਗਿਆ, ਗਵਾਹੀ ਤੇ ਹੈ ਕੇਸ, ਅਵੀ ਸਿੱਧੂ ਪੀਓ ਹੋ ਗਿਆ।
ਹੂੰ।
ਉਹ ਮੈਂ ਸਾਲ ਪੁਰਾਣੀ ਪੋਸਟ ਦੇਖੋ, ਮੈਂ ਉੱਦਾਂ ਗੱਲ ਕਰਦਾ ਸੀ ਵੀ ਚੌਦਾਂ ਅਗਸਤ ਨੂੰ ਹੀ ਦੋਨੋਂ ਪਰਚੇ ਦਰਜ ਹੋਏ।
ਜੀ। ਹੂੰ। ਹੂੰ।
ਪਿਛਲੀ ਚੌਦਾਂ ਅਗਸਤ ਨੂੰ ਵੀ ਪਰਚਾ ਦਰਜ ਹੋਇਆ, ਐਤਕੀ ਵੀ ਚੌਦਾਂ ਅਗਸਤ ਨੂੰ ਹੀ ਪਰਚਾ ਦਰਜ ਹੋਇਆ।
ਜੀ।
ਮੈਂ ਉੱਦਾਂ ਗੱਲ ਕਰਦਾ ਸੀ ਵੀ ਸੇਮ ਡੇ ਹੈ, ਟਾਈਮਿੰਗ ਵੀ ਸੇਮ ਹੈ।
ਜੀ, ਬਿਲਕੁਲ।
ਫਿਰ ਹੰਨੀ ਸੇਠੀ ਦੇ ਟੋਟਲ ਤਿੰਨ ਪਰਚੇ ਹੋ ਚੁੱਕੇ ਆ। ਮੈਂ ਹੰਨੀ ਸੇਠੀ ਨੂੰ ਇਹ ਨਹੀਂ ਕਹਿੰਦਾ ਬਈ ਤੂੰ ਸੌ ਪਰਸੈਂਟ ਹੀ ਗਲਤ ਹੈ, ਮੈਂ ਕਹਿੰਦਾ ਆ ਜਾ, ਸੱਚ ਬੋਲ ਦੁਨੀਆ ਦੇ ਸਾਹਮਣੇ।
ਹੂੰ। ਹੂੰ।
ਦਸ ਐਨ ਕੇ ਐਚ ਵਾਲਿਆਂ ਦੀ, ਮੇਰੇ ਸਹੁਰਿਆਂ ਦੀ, ਹਾਲੇ ਤੱਕ ਮੇਰਾ ਡਿਵੋਰਸ ਨਹੀਂ ਹੋਇਆ, ਹਾਲੇ ਤੱਕ ਤਾਂ ਮੈਂ ਕਹਿ ਸਕਦਾ, ਮੇਰੇ ਸਹੁਰਿਆਂ ਦੀ ਫੈਕਟਰੀ ਦੇ ਵਿੱਚ ਕੌਣ ਕੌਣ ਮੈਨੂੰ ਮਾਰਨ ਦੀ ਪਲੈਨਿੰਗ ਕਰ ਰਿਹਾ ਸੀ।
ਹੂੰ। ਜੀ। ਹੂੰ।
ਰਿਸ਼ਵ ਬੈਣੀਪਾਲ ਤੈਨੂੰ ਮੇਰੇ ਸਹੁਰਿਆਂ ਦੀ ਫੈਕਟਰੀ 'ਚ ਕਿੰਨੀ ਵਾਰ ਮਿਲਿਆ? ਤੂੰ ਆਪ ਆ ਕੇ ਦੱਸ ਪੁਲਿਸ ਨੂੰ। ਮੈਂ ਤੁਹਾਡੇ ਚੈਨਲ ਰਾਹੀਂ ਕਹਿੰਦਾ, ਉਹ ਸੱਚ ਬੋਲਦੇ, ਮੇਰਾ ਦਿਲ ਬੜਾ ਵੱਡਾ, ਮੈਂ ਉਹਨੂੰ ਮਾਫ ਕਰ ਦਾਂਗਾ।
ਹੂੰ। ਜੀ। ਜਿਨ੍ਹਾਂ ਵੱਲੋਂ ਟਾਰਗੇਟ ਕਿਲਿੰਗ ਕੀਤੀ ਜਾਂਦੀ ਲਗਾਤਾਰ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਉਹਨਾਂ ਨੂੰ ਇਹ ਕਹਿਣਾ ਚਾਹਾਂਗਾ ਵੀ ਤੁਹਾਨੂੰ ਵੀ ਬੈਸਟ ਆਫ ਲੱਕ ਹੈ ਤੇ ਮੈਨੂੰ ਵੀ ਮੇਰੀ ਮਾਂ ਦਾ ਆਸ਼ੀਰਵਾਦ ਹੈ, ਤੇ ਦੇਖੀ ਜਾਵਾਂਗੇ, ਦੇਖੀ ਜਾਊਗੀ ਕਿੰਨੇ ਵੀਹਾਂ ਦਾ ਸੌ ਹੁੰਦਾ।
ਹੂੰ। ਜੀ। ਸੋ ਬਿਲਕੁਲ ਇਹ ਸੀਗੇ ਸਾਡੇ ਨਾਲ Prinkle ਲੁਧਿਆਣਾ, ਜਿਨ੍ਹਾਂ ਤੇ ਤੀਸਰੀ ਵਾਰ ਜਿਹੜਾ ਕਿ ਫਿਰ ਟਾਰਗੇਟ ਕਿਲਿੰਗ ਕੀਤੀ ਗਈ ਹੈ ਤੇ ਇਹਨਾਂ ਵੱਲੋਂ ਦੱਸਿਆ ਗਿਆ ਕਿ ਕੀ ਸੀਗਾ ਪੂਰਾ ਮਾਮਲਾ। ਇਦਾਂ ਦੀ ਅਪਡੇਟਸ ਨਾਲ ਬਣੇ ਰਹੋ Riyasat News ਦੇ ਨਾਲ।